ਪ੍ਰਸ਼ਾਸਨ ਨੇ ਸਾਨੂੰ ਉੱਥੋਂ ਸ਼ੁਰੂ ਤੋਂ ਲੈ ਕੇ ਸਾਡੇ ਗੁਰਦੁਆਰਾ ਸਾਹਿਬ ਦੇ ਅੱਗੇ ਵੀ ਪੁਲਿਸ ਲਾਤੀ ਕਿ ਅਨਾਉਂਸਮੈਂਟ ਨਾ ਹੋਵੇ। ਸ਼ੁਰੂ ਤੋਂ ਲੈ ਕੇ ਅਸੀਂ ਪ੍ਰਸ਼ਾਸਨ ਦੇ ਨਾਲ ਹੀ ਲੜਦੇ ਆ ਰਹੇ ਹਾਂ। ਅਸੀਂ ਸੋਚਿਆ ਸੀ ਕਿ ਮਤਲਬ ਇਹ ਸਰਕਾਰ ਸਾਡਾ ਕੋਈ ਭਲਾ ਕਰੂਗੀ, ਇਸ ਸਰਕਾਰ ਨੇ ਤਾਂ ਸਾਡਾ ਬਿਲਕੁਲ ਬੇੜਾ ਗਰਕ ਕਰਤਾ।
ਪੀਣ ਵਾਲੇ ਪਾਣੀ ਦੀ ਲੜਾਈ ਲੜਨੀ ਪੈ ਰਹੀ ਹੈ ਤੇ ਸੜਕਾਂ ਵਾਸਤੇ ਸੜਕਾਂ ਜਾਮ ਕਰਨੀਆਂ ਪੈ ਰਹੀਆਂ।
ਅੱਜ ਸਰਕਾਰ ਨੂੰ ਫਿਰ ਬੇਨਤੀ ਹੈ ਸਾਡੀ ਵੀ ਇਹ ਬੰਦ ਕਰਾਵੇ, ਫਿਰ ਅਸੀਂ ਜਾ ਵੜਾਂਗੇ ਜੀ। ਹਾਂਜੀ, ਇਸ ਵਾਸਤੇ ਹੀ ਆਏ ਹਾਂ ਅਸੀਂ।
ਇੱਕ ਵਾਰ ਫਿਰ ਤੋਂ ਤਸਵੀਰਾਂ ਸਾਂਝਾ ਕਰ ਦਈਏ। ਫਿਰੋਜ਼ਪੁਰ ਰੋਡ ਤੇ ਤੁਸੀਂ ਦੇਖ ਰਹੇ ਹੋ ਕਿ ਵੱਡੀ ਗਿਣਤੀ ਵਿੱਚ ਮਹਿਲਾਵਾਂ, ਨੌਜਵਾਨ ਤੇ ਬਜ਼ੁਰਗ ਜਿਹੜੇ ਨੇ ਸਾਰੇ ਇੱਥੇ ਧਰਨਾ ਲਗਾ ਕੇ ਬੈਠੇ ਨੇ। ਗੱਲਬਾਤ ਕਰਦੇ ਨੇ ਮਹਿਲਾਵਾਂ ਦੇ ਨਾਲ ਵੀ ਕਿ ਉਹਨਾਂ ਦਾ ਕੀ ਕਹਿਣਾ। ਮਾਤਾ ਜੀ, ਕਿੱਥੋਂ ਆਏ ਹੋ?
ਮੁਕਤਸਰ ਤੋਂ, ਸ੍ਰੀ ਮੁਕਤਸਰ ਸਾਹਿਬ ਤੋਂ।
ਕੀ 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 ਮੰਨ ਰਹੇ ਹੋ, ਕਿੱਦਾਂ ਧਰਨੇ ਲਗਾ ਕੇ ਬੈਠੇ ਹੋ ਇੱਥੇ?
ਅਸੀਂ ਧਰਨਾ ਇਸ ਕਰਕੇ ਲਾਇਆ ਹੋਇਆ ਹੈ, ਅਸੀਂ ਬਹੁਤ ਮੁਸ਼ਕਲ ਦੇ ਨਾਲ ਇੱਥੇ ਪਹੁੰਚੇ ਹਾਂ। ਸਾਨੂੰ ਰਸਤੇ ਦੇ ਵਿੱਚ ਰੋਕਿਆ ਗਿਆ। ਸਾਨੂੰ ਚਾਰ ਘੰਟਿਆਂ ਦੇ ਵਿੱਚ ਅਸੀਂ ਮੁਕਤਸਰ ਸਾਹਿਬ ਤੋਂ ਇੱਥੇ ਪਹੁੰਚੇ ਹਾਂ। ਕਿਉਂ ਪਹੁੰਚੇ ਹਾਂ? ਜਿਹੜੇ ਸਾਡੇ ਪਾਣੀ ਦੇ ਵਿੱਚ ਕਾਲੀਆਂ ਫੈਕਟਰੀਆਂ ਦਾ ਦੂਸ਼ਿਤ ਪਾਣੀ ਮਿਲਾਇਆ ਜਾ ਰਿਹਾ ਹੈ, ਉਹਨਾਂ ਨੂੰ ਅਸੀਂ ਬੰਦ ਕਰਨ ਦੇ ਲਈ ਇੱਥੇ ਪਹੁੰਚੇ ਹੋਏ ਹਾਂ।
ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ, ਉਹਨੂੰ ਕਿੱਦਾਂ ਦੇਖ ਰਹੇ ਹੋ ਤੁਸੀਂ ਇੱਥੇ?
ਪ੍ਰਸ਼ਾਸਨ ਦੀ ਕਾਰਵਾਈ ਤਾਂ ਅਸੀਂ ਦੇਖ ਹੀ ਰਹੇ ਹਾਂ। ਪ੍ਰਸ਼ਾਸਨ ਨੇ ਸਾਨੂੰ ਉੱਥੋਂ ਸ਼ੁਰੂ ਤੋਂ ਲੈ ਕੇ ਸਾਡੇ ਗੁਰਦੁਆਰਾ ਸਾਹਿਬ ਦੇ ਅੱਗੇ ਵੀ ਪੁਲਿਸ ਲਾਤੀ ਕਿ ਅਨਾਉਂਸਮੈਂਟ ਨਾ ਹੋਵੇ। ਸ਼ੁਰੂ ਤੋਂ ਲੈ ਕੇ ਅਸੀਂ ਪ੍ਰਸ਼ਾਸਨ ਦੇ ਨਾਲ ਹੀ ਲੜਦੇ ਆ ਰਹੇ ਹਾਂ। ਅਸੀਂ ਸੋਚਿਆ ਸੀ ਕਿ ਮਤਲਬ ਇਹ ਸਰਕਾਰ ਸਾਡਾ ਕੋਈ ਭਲਾ ਕਰੂਗੀ, ਇਸ ਸਰਕਾਰ ਨੇ ਤਾਂ ਸਾਡਾ ਬਿਲਕੁਲ ਬੇੜਾ ਗਰਕ ਕਰਤਾ।
ਜਿਹੜੀ ਤੁਸੀਂ ਲੜਾਈ ਲੜ ਰਹੇ ਹੋ, ਲੱਗਦੇ ਹੋ ਕਾਮਯਾਬ ਹੋਵੋਗੇ?
ਅਸੀਂ ਇਕਜੁੱਟ ਹੋਵਾਂਗੇ। ਅਸੀਂ ਸਾਰਾ ਪੰਜਾਬ, ਮੇਰੇ ਵੀਰ, ਮੇਰੀਆਂ ਭੈਣਾਂ ਸਾਰੀਆਂ ਇਕਜੁੱਟ ਹੋ ਕੇ ਅਸੀਂ ਲੜਾਈ ਲੜਾਂਗੇ।
ਤੁਸੀਂ ਕਿੱਥੋਂ ਆਏ ਹੋ?
ਕਿਲੀ ਨਿਹਾਲ ਸਿੰਘ ਜੀ।
ਕਿੱਦਾਂ ਦੇਖ ਰਹੇ ਹੋ ਅੱਜ ਤੁਸੀਂ ਇੱਥੇ ਧਰਨਾ ਲਗਾਣੇ ਪੈ ਰਹੇ ਹੋ ਆਪਣੇ ਹੱਕ ਲਈ, ਪਾਣੀ ਲਈ, ਪੰਜਾਬ ਦੇ ਪਾਣੀ?
ਅ- ਹਾਂਜੀ ਹਾਂਜੀ ਕਾਲਾ ਪਾਣੀ ਜਿਹੜਾ ਪੈ ਰਿਹਾ ਦਰਿਆ 'ਚ, ਉਹ ਬੰਦ ਕਰਾਉਣ ਵਾਸਤੇ ਆਏ ਜੀ। ਉਹਦੇ ਨਾਲ ਬਿਮਾਰੀਆਂ ਲੱਗ ਰਹੀਆਂ, ਕੈਂਸਰ ਹੋ ਰਹੇ ਹੈ, ਕਾਲਾ ਪੀਲੀਆ ਹੋ ਰਿਹਾ ਹੈ, ਮੌਤਾਂ ਬਹੁਤ ਹੋ ਰਹੀਆਂ, ਕਾਲੇ ਘਰ ਘਰ ਮਰੀਜ਼ ਪਏ ਹੈ ਜੀ। ਬੰਦ ਕਰਾਉਣ ਵਾਸਤੇ ਆਏ ਆ ਜੀ।
ਕਿੱਦਾਂ ਲੱਗ ਰਿਹਾ ਇੱਥੇ ਬੈਠੇ ਹੋ ਤੁਸੀਂ, ਜਿਵੇਂ ਸੜਕਾਂ ਤੇ ਬਹਿਣਾ ਪੈ ਰਿਹਾ ਹੈ, ਪੀਣ ਵਾਲੇ ਪਾਣੀ ਦੀ ਲੜਾਈ ਲੜਨੀ ਪੈ ਰਹੀ ਹੈ ਤੇ ਸੜਕਾਂ ਵਾਸਤੇ ਸੜਕਾਂ ਜਾਮ ਕਰਨੀਆਂ ਪੈ ਰਹੀਆਂ?
ਅੱਜ ਸਰਕਾਰ ਨੂੰ ਫਿਰ ਬੇਨਤੀ ਹੈ ਸਾਡੀ ਵੀ ਇਹ ਬੰਦ ਕਰਾਵੇ, ਫਿਰ ਅਸੀਂ ਜਾ ਵੜਾਂਗੇ ਜੀ। ਹਾਂਜੀ, ਇਸ ਵਾਸਤੇ ਹੀ ਆਏ ਹਾਂ ਅਸੀਂ।
ਤਸਵੀਰਾਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੇ ਨੇ ਸਰਕਾਰਾਂ ਦੇ ਖਿਲਾਫ ਵੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਰੋਸ ਕਾਫੀ ਨਜ਼ਰ ਆ ਰਿਹਾ ਹੈ। ਜਿਹੜੇ ਆਗੂ ਨੇ ਉਹ ਅਜੇ ਤੱਕ ਇੱਥੇ, ਜਿਹੜੇ ਲੱਖਾ ਸਿਧਾਣਾ ਹੋਣ, ਅਭਿਜੋਤ ਮਾਨ ਹੋਣ, ਉਹ ਇੱਥੇ ਨਹੀਂ ਪਹੁੰਚੇ, ਲੇਕਿਨ ਰੋਸ ਲਗਾਤਾਰ ਜਿਹੜਾ ਇੱਥੇ ਨਜ਼ਰ ਆ ਰਿਹਾ ਹੈ। ਲੋਕਾਂ ਦੇ ਵਿੱਚ ਵੱਡਾ ਇਕੱਠ ਜਿਹੜਾ ਹੈ ਫਿਰੋਜ਼ਪੁਰ ਰੋਡ ਤੇ ਇਸ ਸਮੇਂ ਤੁਸੀਂ ਦੇਖ ਸਕਦੇ ਹੋ। ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜੋ ਹੈ ਲਗਾਤਾਰ ਜਿਹੜੀਆਂ ਤਿਆਰੀਆਂ ਨੇ, ਇਹ ਇਨ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਕਿ ਉਹ ਰਾਤ ਉੱਠ ਜਾਣ, ਲੇਕਿਨ ਉਹਨਾਂ ਨੂੰ ਕਿਤੇ ਨਾ ਕਿਤੇ ਕਾਮਯਾਬੀ ਨਹੀਂ ਮਿਲ ਰਹੀ। ਲੇਕਿਨ ਰੋਸ਼ ਕਾਫੀ ਵਾਧਾ ਨਜ਼ਰ ਆ ਰਿਹਾ, ਕਿਉਂਕਿ ਟਾਈਮ ਜਿਵੇਂ ਜਿਵੇਂ ਅੱਗੇ ਵਧ ਰਿਹਾ, ਰੋਸ਼ ਵੀ ਉਸ ਤਰ੍ਹਾਂ ਲੋਕਾਂ ਦੇ ਵਿੱਚ ਖਾਸਾ ਨਜ਼ਰ ਆ ਰਿਹਾ।